ਸਤਿ ਸ੍ਰੀ ਅਕਾਲ। ਆਸ਼ੀਸ਼ ਮਿੱਤਲ ਦੀ ਸ਼ਲਾਘਾ ਕੀਤੀ। ਦੁਨੀਆ ਤੁਹਾਡੇ ਲਈ ਇੱਕ ਸੁੰਦਰ ਭੂਟੀ ਖੂਬਸੂਰਤ ਮੰਦਿਰ ਲੈ ਕੇ ਆਇਆ ਹੈ ਅਤੇ ਇਹ ਪੁਰਾਤਨ ਸੋਨੇ ਦੇ ਰੰਗ ਵਿੱਚ ਹੈ। ਗੋਲਡਨ ਟੈਂਪਲ ਬਹੁਤ ਹੀ ਖੂਬਸੂਰਤ ਹੈ ਅਤੇ ਬਹੁਤ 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 ਬਹੁਤ। ਇਹ ਰੂਪ ਜੋ ਤੁਸੀਂ ਦੇਖ ਰਹੇ ਹੋ ਆਪਣੇ ਆਪ ਵਿੱਚ ਬਹੁਤ ਕੁਝ ਪਰਿਭਾਸ਼ਿਤ ਕਰਦਾ ਹੈ ਅਤੇ ਜੋ ਕੰਮ ਤੁਹਾਡੇ ਸਾਹਮਣੇ ਹੈ ਉਹ ਵੀ ਬਹੁਤ ਦਿਖਾਈ ਦੇ ਰਿਹਾ ਹੈ। ਤੁਸੀਂ ਇਸ ਨੂੰ ਦੇਖ ਸਕਦੇ ਹੋ। ਇਹ ਮੰਦਰ ਪੂਰੀ ਤਰ੍ਹਾਂ ਉਕਰਿਆ ਹੋਇਆ ਹੈ। ਇੱਥੇ ਹਰ ਜਗ੍ਹਾ ਤੇ ਨੱਕਾਸ਼ੀ ਹੈ ਅਤੇ ਨਾ ਸਿਰਫ ਕਾਰਵਿੰਗ ਹੈ, ਹਰ ਪਲੇਟਫਾਰਮ ਤੇ ਬਹੁਤ ਵਧੀਆ ਗੁੰਝਲਦਾਰ ਨੱਕਾਸ਼ੀ ਹੈ। ਪਹਿਲਾਂ ਇਸ ਦੇ ਆਕਾਰ ਦੀ ਗੱਲ ਕਰੀਏ, ਇਹ ਮੰਦਰ 3 ਫੁੱਟ ਬਚਿਆ ਹੈ। ਤੁਸੀਂ ਇਸ ਨੂੰ ਇੱਥੋਂ ਤੱਕ ਲਪੇਟੋ ਅਤੇ ਕੁੱਲ ਉਚਾਈ 3.5 ਫੁੱਟ ਹੈ। ਇਸ ਵਿੱਚ ਕੋਈ ਸ਼ਿਕਾਰ ਨਹੀਂ ਜੋ ਸਾਡੇ ਗ੍ਰਾਹਕ ਹਨ, ਉਹ ਸ਼ਿਖਰ ਨਹੀਂ ਚਾਹੁੰਦੇ ਸਨ। ਜੇ ਤੁਸੀਂ ਸ਼ਿਖਰ ਚਾਹੁੰਦੇ ਹੋ ਤਾਂ ਸਿਰਫ ਉਹੀ ਤੁਹਾਡਾ ਪੁੱਤਰ ਬਣ ਸਕਦਾ ਹੈ ਜਿਸ ਦੀ ਉਚਾਈ ਜ਼ਮੀਨ ਤੋਂ 4.5 ਇੰਚ ਹੈ ਅਤੇ ਅੱਗੇ ਤੋਂ ਪਿੱਛੇ ਵੀ ਇਹ 24 ਇੰਚ ਹੈ। ਇਸ ਦੇ ਦੋ ਪੈਨਲ ਹਨ, ਦੋਵੇਂ ਪਾਸੇ ਇੱਕ ਪੈਨਲ, ਇੱਕ ਪਾਸੇ ਇੱਕ ਪਾਸੇ ਇੱਕ, ਉਸ ਪਾਸੇ ਇੱਕ, ਟਰੇ ਅੱਗੇ ਅਤੇ ਵਿਚਕਾਰ ਵਿੱਚ ਤਿੰਨ ਦਰਾਜ਼ ਹਨ। ਹੁਣ ਇੱਥੇ ਗੱਲ ਕਰੀਏ ਤਾਂ ਪਹਿਲਾਂ ਇਸ ਦੀ ਚੌਕੀ। ਇੱਕ ਕਰੂ ਪੂਰੀ ਤਰ੍ਹਾਂ ਫੁੱਲਾਂ ਅਤੇ ਪੱਤਿਆਂ ਦੇ ਡਿਜ਼ਾਈਨ ਵਿੱਚ ਬਣਾਇਆ ਜਾਂਦਾ ਹੈ। ਹੁਣ ਹੱਥਾਂ ਨਾਲ ਨੱਕਾਸ਼ੀ ਕੀਤੀ ਜਾਂਦੀ ਹੈ। ਸਾਡੇ ਕੇਸ ਵਿੱਚ ਮਸ਼ੀਨਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ, ਡਰਾਇੰਗ ਹੱਥ ਨਾਲ ਬਣਾਉਂਦੇ ਹਨ। ਤੁਸੀਂ ਵੱਖ-ਵੱਖ ਸਾਧਨਾਂ ਨਾਲ ਫਿਡਲ ਕਰਦੇ ਹੋ ਅਤੇ ਅੰਤ ਵਿੱਚ ਇਸ ਕਿਸਮ ਦਾ ਆਊਟਪੁੱਟ ਤੁਹਾਡੇ ਸਾਹਮਣੇ ਪ੍ਰਗਟ ਹੁੰਦਾ ਹੈ। ਫਰੰਟ ਤੇ ਦੋ ਮਯੂਰੀ ਦਾ ਡਿਜ਼ਾਈਨ ਹੈ, ਪੈਨਲ ਸਾਈਡ ਤੋਂ ਵੀ ਸਾਖ ਹੈ। ਦਰਾਜ਼ਾਂ ਤੇ ਦਰਵਾਜ਼ੇ ਅਤੇ ਪੈਨਲਾਂ ਤੇ ਲੱਤਾਂ ਸਭ ਸੁੰਦਰਤਾ ਨਾਲ ਇੱਕ ਮੰਦਰ ਦੀ ਦਿੱਖ ਦੇਣ ਲਈ ਤਿਆਰ ਕੀਤੀਆਂ ਗਈਆਂ ਹਨ, ਜਿਸ ਤੋਂ ਬਾਅਦ ਹੈਪੀ ਹੈ। ਹਾਥੀ ਦਾ ਡਿਜ਼ਾਈਨ ਅਤੇ ਉਸ ਦੇ ਉੱਪਰ ਥੰਮ੍ਹ ਹਨ ਅਤੇ ਥੰਮ੍ਹਾਂ ਦੇ ਉੱਪਰ ਦੁਬਾਰਾ ਇੱਕ ਮਯੂਰੀ। ਇੱਕ ਮੰਦਿਰ ਦੇ ਮੁੱਖ ਤਿੰਨ ਹਿੱਸੇ ਹਨ: ਥੰਮ੍ਹ ਦਾ ਹਿੱਸਾ ਅਤੇ ਉਸ ਦੀ ਚੌਕੀ। ਦੂਜਾ ਹਿੱਸਾ ਕੁੱਖ ਹੈ ਅਤੇ ਤੀਜਾ ਭਾਗ, ਤੀਜਾ ਹਿੱਸਾ ਉੱਪਰਲਾ ਤਾਜ ਹੈ, ਜਿਸ ਨੂੰ ਤੁਸੀਂ ਇੱਥੇ ਦੇਖ ਰਹੇ ਹੋ। ਤੁਸੀਂ ਸ਼ਿਕਾਰ ਚਾਹੁੰਦੇ ਹੋ ਜਾਂ ਨਹੀਂ, ਕਿਰਪਾ ਕਰਕੇ ਪੰਡਿਤ ਜੀ ਨੂੰ ਦੱਸੋ ਅਤੇ ਉਹਨਾਂ ਦੇ ਅਨੁਸਾਰ ਅਸੀਂ ਸ਼ਿਕਾਰ ਬਣ ਜਾਵਾਂਗੇ।
ਹੁਣ ਚੌਂਕੀ ਦੀ ਗੱਲ ਕਰੀਏ ਤਾਂ ਚੌਂਕੀ ਦਾ ਸੰਕਲਪ ਬਹੁਤ ਸਰਲ ਹੈ। ਜੇਕਰ ਤੁਸੀਂ ਜ਼ਮੀਨ ਤੇ ਬੈਠ ਕਰਕੇ ਪੂਜਾ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਚੌਂਕੀ ਦੀ ਉਚਾਈ 12 ਇੰਚ ਅਤੇ 15 ਇੰਚ ਤੱਕ ਲੈ ਸਕਦੇ ਹੋ। ਇਹ ਚਬੂਤਰਾ 24 ਇੰਚ ਚੌੜਾ ਹੈ, ਇਸ ਲਈ ਤੁਸੀਂ ਇਸ ਵਿੱਚ ਖੜ੍ਹੇ ਹੋ ਕੇ ਪੂਜਾ ਕਰ ਸਕਦੇ ਹੋ ਜਾਂ ਘਰ ਦੇ ਬਜ਼ੁਰਗ ਜੋ ਜ਼ਮੀਨ ਤੇ ਆਰਾਮ ਨਹੀਂ ਕਰ ਰਹੇ ਹਨ, ਉਹਨਾਂ ਦੇ ਸਾਹਮਣੇ ਘੱਟ ਉਚਾਈ ਵਾਲੀ ਕੁਰਸੀ ਰੱਖ ਕੇ ਬਹੁਤ ਆਰਾਮ ਨਾਲ ਇਸ ਵਿੱਚ ਪੂਜਾ ਕਰ ਸਕਦੇ ਹਨ। ਓਖ ਦੇ ਡਿਜ਼ਾਈਨ ਲਈ ਤੁਹਾਨੂੰ ਸਾਨੂੰ ਦੋ ਗੱਲਾਂ ਦੱਸਣੀਆਂ ਪੈਣਗੀਆਂ। ਜੇਕਰ ਤੁਹਾਡੇ ਕੋਲ ਇੱਕ ਬਹੁਤ ਵੱਡਾ ਚਿੱਤਰ ਜਾਂ ਫੋਟੋ ਹੈ, ਤਾਂ ਉਸ ਦੀ ਉਚਾਈ ਕੀ ਹੈ? ਇਸ ਤੋਂ ਇਲਾਵਾ ਇੱਥੇ ਇੱਕ ਕਦਮ ਹੈ ਜਿਸ ਨੂੰ ਤੁਸੀਂ ਦੇਖ ਸਕਦੇ ਹੋ। ਇਹ ਛੁਰੇ ਵੀ ਤੁਹਾਡੀ ਲੋੜ ਅਨੁਸਾਰ ਤਿਆਰ ਕੀਤੇ ਗਏ ਹਨ। ਜਿਸ ਮੂਰਤੀ ਜਾਂ ਫੋਟੋ ਤੇ ਤੁਸੀਂ ਲਗਾਉਣਾ ਚਾਹੁੰਦੇ ਹੋ, ਇਹ ਕਿੰਨੀ ਚੌੜੀ ਹੈ, ਕਿੰਨੀ ਵਧੀ ਹੈ, ਅਸੀਂ ਉਸ ਅਨੁਸਾਰ ਹੀ ਬਣਾ ਸਕਦੇ ਹਾਂ। ਹੁਣ ਉਸ ਦੀ ਮਹਿਮਾ ਦੇ ਤਾਜ ਬਾਰੇ ਗੱਲ ਕਰੀਏ। ਇਸ ਦੇ ਕੇਂਦਰ ਵਿੱਚ ਇੱਕ ਮੋਰ ਹੈ ਜਿਸ ਦੇ ਖੰਭ ਖੁੱਲ੍ਹੇ ਹਨ ਅਤੇ ਜੇਕਰ ਤੁਸੀਂ ਉਂਗ ਦਾ ਚਿੰਨ੍ਹ ਚਾਹੁੰਦੇ ਹੋ ਜਾਂ ਤੁਸੀਂ ਕੁਝ ਹੋਰ ਲਗਾਉਣਾ ਚਾਹੁੰਦੇ ਹੋ ਤਾਂ ਇਹ ਵੀ ਕੀਤਾ ਜਾ ਸਕਦਾ ਹੈ, ਪਰ ਇਹ ਇਸ ਦਾ ਮਿਆਰੀ ਡਿਜ਼ਾਈਨ ਹੈ। ਅਤੇ ਕ੍ਰੈਡਿਟ ਕਾਰਡ ਵਿੱਚ ਪੂਰੀ ਸਟ੍ਰਿਪ ਤੇ ਚਾਰ ਮੋਰੋ ਡਿਜ਼ਾਈਨ ਹਨ, ਜੋ ਕਿ ਸਾਈਡਾਂ ਤੇ ਇਸ ਦੇ ਕੰਟੀਨਿਊ ਵੀ ਹਨ। ਕੇਂਦਰ ਵਿੱਚ ਵਕਰ ਇਸ ਮੰਦਰ ਨੂੰ ਬਹੁਤ ਸੁੰਦਰ ਅਤੇ ਵਧੀਆ ਦਿੱਖ ਦਿੰਦੀ ਹੈ। ਸਿੱਧੀ ਬੈਲਟ ਦੇ ਮੁਕਾਬਲੇ ਜੇਕਰ ਇਹ ਬੈਲਟ ਬਿਲਕੁਲ ਸਿੱਧੀ ਚੱਲਦੀ ਹੈ ਜਾਂ ਇਹ ਵਕਰ ਵਾਲਾ ਹਿੱਸਾ ਤੁਹਾਨੂੰ ਇਸ ਮੰਦਰ ਦਾ ਇੱਕ ਵੱਖਰਾ ਤਾਲਾ ਦਿੰਦਾ ਹੈ। ਗੋਲਡ ਪੇਂਟ ਹੋਣ ਤੋਂ ਬਾਅਦ ਇਸ ਮੰਦਰ ਦਾ ਤਾਲਾ ਪੂਰੀ ਤਰ੍ਹਾਂ ਬਦਲ ਗਿਆ। ਮੈਂ ਤੁਹਾਨੂੰ ਵੀਡੀਓ ਨੰਬਰ ਵਿੱਚ ਇਹ ਮੰਦਰ ਵੀ ਦਿਖਾਇਆ ਹੈ ਅਤੇ ਇਹ ਮੰਦਰ ਸੋਨੇ ਦੇ ਰੰਗ ਵਿੱਚ ਹੈ, ਇਸ ਲਈ ਤੁਸੀਂ ਟੀਕ ਫਿਨਿਸ਼ ਅਤੇ ਗੋਲਡ ਪੇਂਟ ਵਿੱਚ ਤੁਲਨਾ ਕਰ ਸਕਦੇ ਹੋ। ਇਸ ਨਾਲ ਕੀ ਫਰਕ ਪੈਂਦਾ ਹੈ? ਗੋਲਡ ਪੇਂਟ ਕਾਰ ਤੇ ਪੇਂਟ ਕਰਨ ਵਾਲੀ ਪ੍ਰਕਿਰਿਆ ਉਹੀ ਹੈ।
ਤੁਹਾਡੀ ਹੈ।
ਇਸ ਵਿੱਚ ਬਹੁਤ ਸਮਾਂ ਲੱਗਦਾ ਹੈ ਅਤੇ ਕੁਦਰਤੀ ਪੋਲਿਸ਼ ਨਾਲ ਵੀ ਲਾਗੂ ਕੀਤਾ ਜਾਂਦਾ ਹੈ। ਇਸ ਲਈ ਅਸੀਂ ਇਹਨਾਂ ਨੂੰ ਕਿਸੇ ਵੀ ਗਾਹਕ ਦੀ ਲੋੜ ਅਨੁਸਾਰ ਤਿਆਰ ਕਰਦੇ ਹਾਂ। ਇਸ ਨੂੰ ਭਾਰਤ ਵਿੱਚ ਚਾਹੁੰਦੇ ਹੋ, ਇਸ ਨੂੰ ਭਾਰਤ ਤੋਂ ਬਾਹਰ ਚਾਹੁੰਦੇ ਹੋ, ਜਿੱਥੇ ਵੀ ਤੁਸੀਂ ਚਾਹੁੰਦੇ ਹੋ, ਅਸੀਂ ਇਸ ਨੂੰ ਤੁਹਾਡੇ ਦਰਵਾਜ਼ੇ ਤੱਕ ਪਹੁੰਚਾ ਸਕਦੇ ਹਾਂ। ਆਕਾਰ ਅਤੇ ਡਿਜ਼ਾਈਨ ਤੁਹਾਡੀ ਪਸੰਦ ਦੇ ਅਨੁਸਾਰ ਪ੍ਰਦਾਨ ਕਰੇਗਾ। ਜੇਕਰ ਤੁਸੀਂ ਛੋਟਾ ਬਣਾਉਣਾ ਚਾਹੁੰਦੇ ਹੋ ਜਾਂ ਤੁਸੀਂ ਵੱਡਾ ਚਾਹੁੰਦੇ ਹੋ ਤਾਂ ਇਹ ਹੈ। ਤੁਸੀਂ ਬੱਲੇ ਦੀ ਪੂਜਾ ਕਰਨੀ ਹੈ, ਤੁਸੀਂ ਖੜ੍ਹੇ ਹੋ ਕੇ ਪੂਜਾ ਕਰਨੀ ਹੈ, ਪੋਸਟ ਦੀ ਉਚਾਈ ਅਤੇ ਵਿਸਤਾਰ ਹੈ, ਤੁਸੀਂ ਕੁੱਖ ਨੂੰ ਉੱਚਾ ਕਰਨਾ ਹੈ, ਤੁਸੀਂ ਇਸ ਨੂੰ ਕੱਟ ਕਰਨਾ ਹੈ, ਤੁਸੀਂ ਜੋ ਵੀ ਆਕਾਰ ਦੱਸੋਗੇ, ਅਸੀਂ ਤੁਹਾਡੀ ਬੇਨਤੀ ਅਨੁਸਾਰ ਯੂਨਿਟ ਬਣਾਵਾਂਗੇ ਅਤੇ ਤੁਹਾਡੀਆਂ ਉਮੀਦਾਂ ਨੂੰ ਪੂਰਾ ਕਰੇਗਾ। ਤੁਹਾਡਾ ਕੰਮ।
ਇਹ ਇੱਕ ਹੈਂਡੀਕ੍ਰਾਫਟ ਹੈ ਜੋ ਅੱਜ ਤੋਂ ਬਣਾਇਆ ਗਿਆ ਹੈ ਅਤੇ ਜਿਵੇਂ ਕਿ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਕਹਿੰਦੇ ਹਨ, ਇਹ ਵੋਕਲ ਅਤੇ ਸਥਾਨਕ ਹੈ। ਇਹ ਹੈ ਤੁਹਾਡੇ ਭਾਰਤ ਦੀ ਲੋਕਲ ਕਲਾ, ਸਹਾਰਨਪੁਰ ਦੀ ਲੋਕਲ ਆਰਟ, ਜੋ ਦੁਨੀਆ ਭਰ ਵਿੱਚ ਮਸ਼ਹੂਰ ਹੈ ਅਤੇ ਅਸੀਂ ਵੀ ਸ਼ਾਕਾਹਾਰੀ ਹਾਂ। ਇਹ ਭਾਰਤ ਦੀ ਸਥਾਨਕ ਕਲਾ ਹੈ। ਇਹ ਦਿੱਲੀ ਤੱਕ ਜਾਵੇਗੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਪਸੰਦ ਆਵੇਗਾ। ਮੈਂ ਤੁਹਾਨੂੰ ਕੁਝ ਟਿੱਪਣੀਆਂ, ਕੁਝ ਸੁਝਾਅ ਦੇਣ ਲਈ ਬੇਨਤੀ ਕਰਾਂਗਾ ਕਿ ਅਸੀਂ ਆਪਣੇ ਆਪ ਨੂੰ ਕਿਵੇਂ ਸੁਧਾਰ ਸਕਦੇ ਹਾਂ। ਜੇਕਰ ਤੁਹਾਨੂੰ ਕੋਈ ਕਮੀ ਮਹਿਸੂਸ ਹੁੰਦੀ ਹੈ ਤਾਂ ਸਾਨੂੰ ਦੱਸੋ, ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਜੇਕਰ ਤੁਸੀਂ ਕੁਝ ਟਿੱਪਣੀਆਂ ਛੱਡਦੇ ਹੋ ਤਾਂ ਸਾਨੂੰ ਬਹੁਤ ਖੁਸ਼ੀ ਹੋਵੇਗੀ। ਧੰਨਵਾਦ।